ਫਰਜ਼ੀ ਕਾਲ ਸੈਂਟਰ Mohali ਦੇ ਵਿੱਚ ਚਲਾਉਣ ਵਾਲੇ ਸੱਤ Nigerian ਗ੍ਰਿਫਤਾਰ ਹੋਏ ਨੇ। ਪੰਜਾਬ ਪੁਲਿਸ ਨੂੰ ਇਹ ਸਫਲਤਾ ਉਸ ਵੇਲੇ ਹੱਥ ਲੱਗੀ ਹੈ ਜਦੋਂ ਇਸ ਦੀਆਂ ਸ਼ਿਕਾਇਤਾਂ ਸਾਹਮਣੇ ਆਈਆਂ। ਸ਼ਿਕਾਇਤਾਂ ਜਦੋਂ ਆਉਂਦੀਆਂ ਨੇ ਤੇ ਬਾਅਦ ਵਿੱਚ ਇਸ ਦੀ ਘੋਖ ਪੜਤਾਲ ਕਰਦਿਆਂ ਹੋਇਆਂ ਪੈੜ ਨੱਪੀ ਗਈ ਤੇ ਪਤਾ ਲੱਗਦਾ ਹੈ ਕਿ Mohali ਦੇ ਇੱਕ ਸਥਾਨ ਦੇ ਵਿੱਚ ਫਰਜ਼ੀ ਕਾਲ ਸੈਂਟਰ ਚਲਾਇਆ ਜਾ ਰਿਹਾ ਸੀ, ਜਿਸ ਦੇ ਵਿੱਚ ਅਸ਼ਲੀਲ ਚੈਟ ਜਾਂ ਤਸਵੀਰਾਂ ਜਾਲੀ ਪੇਜ ਬਣਾ ਕੇ ਪਹਿਲਾਂ ਨਸ਼ਰ ਕੀਤੀਆਂ ਜਾਂਦੀਆਂ ਸੀ, ਫਿਰ ਉਹਨਾਂ ਤਸਵੀਰਾਂ ਦੇ ਜਾਲ ਵਿੱਚ ਜਿਹੜੇ ਫਸ ਜਾਂਦੇ ਸੀ ਤੇ ਉਹਨਾਂ ਤੋਂ ਪੈਸੇ ਠੱਗੇ ਜਾਂਦੇ ਸੀ। ਇੱਕ ਇੱਕ ਕਰਕੇ ਕਈ ਲੋਕਾਂ ਨੂੰ ਇਹਨਾਂ ਨੇ ਸ਼ਿਕਾਰ ਬਣਾਇਆ, ਜਿਸ ਦੇ ਵਿੱਚ ਪੰਦਰਾਂ ਕਰੋੜ ਰੁਪਏ ਦੀ ਠੱਗੀ ਦਾ ਮਾਮਲਾ ਸਾਹਮਣੇ ਆਇਆ। ਹਾਲੇ ਇਸ ਮਾਮਲੇ ਦੀ ਹੋਰ ਘੋਖ ਪੜਤਾਲ ਕੀਤੀ ਜਾ ਰਹੀ ਹੈ, ਉਸ ਜਾਂਚ ਪੜਤਾਲ ਵਿੱਚ ਪਤਾ ਲੱਗੇਗਾ। ਪਰ Mohali ਦੇ ssp harmandeep hans ਤੇ ਸਮੁੱਚੀ ਪੁਲਿਸ ਦੀ ਉਹ ਟੀਮ ਜਿਨ੍ਹਾਂ ਨੇ ਸਰਚ ਆਪਰੇਸ਼ਨ ਕਰਕੇ ਸੱਤ Nigerian ਕਾਬੂ ਕੀਤੇ ਨੇ। ਇਹ ਸੱਤੇ ਵਿਦੇਸ਼ੀ ਨੇ ਜਿਹੜੇ ਹੁਣ ਤੱਕ ਕਾਬੂ ਆਏ ਨੇ। ਕਿ ਇਹਨਾਂ ਨਾਲ ਕੋਈ ਸਥਾਨਕ ਵੀ ਮੁਲਜ਼ਮ ਕੋਈ ਮਿਲਿਆ ਹੋਇਆ ਸੀ ਕਿ ਨਹੀਂ, ਇਸ ਦੇ ਬਾਰੇ ਜਦੋਂ ਰਿਮਾਂਡ ਦੇ ਵਿੱਚ ਪੁੱਛਗਿੱਛ ਹੋਣੀ ਹੈ ਤਾਂ ਪਤਾ ਚੱਲੇਗਾ ਕਿ ਹੋਰ ਇਹ ਨੈਟਵਰਕ ਕਿੱਥੋਂ ਤੱਕ ਫੈਲਿਆ ਹੋਇਆ, ਕਿਉਂਕਿ ਕੁਝ ਹੀ ਸਮੇਂ ਦੇ ਅੰਦਰ ਪੰਦਰਾਂ ਕਰੋੜ ਰੁਪਏ ਠੱਗ ਲੈਣੇ ਵੱਖੋ ਵੱਖਰੇ ਲੋਕਾਂ ਤੋਂ ਇਹ ਛੋਟਾ ਮਾਮਲਾ ਨਹੀਂ ਹੈ। ਇਸ ਤਰ੍ਹਾਂ ਫਰਜ਼ੀ ਕਾਲ ਸੈਂਟਰਾਂ ਦੇ ਸਮੇਂ-ਸਮੇਂ ਤੇ ਖੁਲਾਸੇ ਹੁੰਦੇ ਰਹਿੰਦੇ ਨੇ ਤੇ ਜਿਹੜਾ ਤਾਜ਼ਾ ਖੁਲਾਸਾ ਹੋਇਆ ਇਸ ਦੇ ਵਿੱਚ ਵੀ ਕਈ ਗੰਭੀਰ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ, ਕਈ ਤੱਥ ਸਾਹਮਣੇ ਆਏ ਨੇ। ਇਸ ਦੇ ਵਿੱਚ ਜਾਣਕਾਰੀ ਇਹ ਵੀ ਮਿਲਦੀ ਹੈ ਕਿ Mohali ਦੇ ਵਿੱਚ ਜੋ ਪੁਲਿਸ ਨੇ ਸੱਤ Nigerian ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ ਹੈ, ਇਹ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਫਰਜ਼ੀ ਕਾਲ ਸੈਂਟਰ ਚਲਾ ਕੇ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਸੀ। ਇਹਨਾਂ ਨੇ ਅਸ਼ਲੀਲ ਚੈਟ ਦਿਖਾ ਕੇ ਜਿਹੜੇ ਖਾਸ ਕਰਕੇ ਵਿਆਹੇ ਵਰੇ ਲੋਕ ਸੀ ਉਹਨਾਂ ਨੂੰ ਜ਼ਿਆਦਾਤਰ ਬਲੈਕਮੇਲ ਕੀਤਾ ਜਾਂਦਾ ਸੀ ਤੇ ਇਸੇ ਤਰ੍ਹਾਂ ਵੱਖੋ ਵੱਖਰੇ ਲੋਕਾਂ ਨੂੰ ਬਲੈਕਮੇਲ ਕਰਦੇ ਹੋਏ ਜਾਣਕਾਰੀ ਮਿਲੀ ਹੈ ਕਿ ਪੰਦਰਾਂ ਕਰੋੜ ਰੁਪਏ ਇਹਨਾਂ ਨੇ ਠੱਗੇ ਨੇ। ਪੁਲਿਸ ਨੇ ਬੀਐਨਐਸ ਦੀ ਧਾਰਾ ਤਿੰਨ ਸੌ ਅਠਾਰਾਂ ਚਾਰ, ਇਕਾਹਠ ਦੋ ਤੇ IT act ਦੀ ਧਾਰਾ ਛਿਆਹਠ ਦੇ ਤਹਿਤ ਮਾਮਲਾ ਦਰਜ ਕੀਤਾ ਹੈ। ਇਹਨਾਂ ਨੂੰ ਸਾਰਿਆਂ ਨੂੰ ਕਬਜ਼ੇ ਵਿੱਚ ਲਿਆ ਗਿਆ ਔਰ ਇਹਨਾਂ ਦੇ ਕੋਲੋਂ ਦੋ ਦਸ਼ਮਲਵ ਦਸ ਕਰੋੜ ਰੁਪਏ ਦਾ ਸਮਾਨ ਵੀ ਨਾਲ ਬਰਾਮਦ ਹੋਇਆ। Mohali ਦੇ ssp harmandeep hans ਨੇ ਕਿਹਾ ਕਿ ਮੁਲਜ਼ਮਾਂ ਨੂੰ ਡੀਐਸਪੀ ਰੁਪਿੰਦਰ ਕੌਰ ਸੋਹੀ ਦੀ ਸੁਪਰਵਿਜ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਪੁਲਿਸ ਜਾਂਚ ਦੇ ਵਿੱਚ ਸਾਹਮਣੇ ਆਇਆ ਕਿ ਮੁਲਜ਼ਮ ਖੁਦ ਨੂੰ ਫੇਸਬੁੱਕ ਦੇ ਉੱਤੇ ਪਾਇਲਟ ਤੇ ਕਦੇ ਇੰਜੀਨੀਅਰ ਦੱਸਦੇ ਸੀ। ਇਸ ਦੇ ਬਾਰੇ ਇਸ ਆਪਰੇਸ਼ਨ ਨੂੰ ਅੰਜਾਮ ਦੇਣ ਵਾਲੇ ਜਾਂ ਲੀਡ ਕਰਨ ਵਾਲੇ ਪੁਲਿਸ ਟੀਮ ਨੂੰ ਜੋ ਡੀਐਸਪੀ ਨੇ ਰੁਪਿੰਦਰਦੀਪ ਕੌਰ ਸੋਹੀ, ਉਹਨਾਂ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਉਹ ਫੇਸਬੁੱਕ ਦੇ ਉੱਤੇ ਆਪਣੇ ਆਪ ਨੂੰ ਕੋਈ ਨਾ ਕੋਈ ਵੱਡੀ ਪਦਵੀ ਤੇ ਉੱਨਤੀ ਤੇ ਦੱਸ ਕੇ ਜਿਹੜਾ ਦੱਸਿਆ ਜਾਂਦਾ ਸੀ ਕਿ ਉਹ ਕਿੱਥੇ-ਕਿੱਥੇ ਬਿਰਾਜਮਾਨ ਨੇ ਤੇ ਅਣਗਿਣਤ ਫੋਨ ਜਿਹੜੇ ਬਰਾਮਦ ਹੋਏ ਨੇ, ਫਰਜ਼ੀ ਬੈਂਕ ਖਾਤੇ, ਹੋਰ ਬਹੁਤ ਕੁਝ ਬਰਾਮਦ ਹੋਇਆ। ਫੇਸਬੁੱਕ ਦੇ ਉੱਤੇ ਫਰਜ਼ੀ ਪ੍ਰੋਫਾਈਲ ਬਣਾ ਲੈਂਦੇ ਸੀ। ਇਸ ਦੇ ਬਾਰੇ ssp ਹਰਮਨਦੀਪ ਨੇ ਕਿਹਾ ਕਿ ਠੱਗ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਫਰਜ਼ੀ ਵਿਦੇਸ਼ੀ ਪ੍ਰੋਫਾਈਲ ਬਣਾਉਂਦੇ ਸੀ। ਖਾਸ ਕਰਕੇ ਇਸ ਦੇ ਵਿੱਚ ਬੀਬੀਆਂ ਨੂੰ ਤੇ ਬੰਦਿਆਂ ਨੂੰ ਨਾਲ ਦੋਵਾਂ ਨੂੰ ਹੀ ਦੋਸਤ ਬਣਾ ਕੇ ਭਰੋਸੇ ਦੇ ਵਿੱਚ ਲੈਂਦੇ ਸੀ। ਫਿਰ ਮਹਿੰਗੇ ਗਿਫਟ ਜਾਂ ਡਾਲਰ ਭੇਜਣ ਦਾ ਲਾਲਚ ਤੱਕ ਵੀ ਦਿੱਤਾ ਜਾਂਦਾ ਸੀ। ਬਾਅਦ ਵਿੱਚ ਕਸਟਮ ਜਾਂ ਟੈਕਸ ਦੇ ਨਾਂ ਦੇ ਉੱਤੇ ਪੈਸੇ ਮੰਗਵਾਉਂਦੇ ਸੀ। ਅਗਰ ਜੇਕਰ ਕੋਈ ਜਾਲ ਵਿੱਚ ਫਸ ਜਾਂਦਾ ਸੀ ਤਾਂ ਉਹ ਇਸ ਮਾਮਲੇ ਦੇ ਵਿੱਚ ਤਾਂ ਉਸ ਨੂੰ ਪੈਸੇ ਜਿਹੜੇ ਠੱਗੇ ਜਾਂਦੇ ਸੀ। ਕਈ ਮਾਮਲਿਆਂ ਦੇ ਵਿੱਚ ਤਾਂ ਜਿਹੜੇ ਵਿਆਹੇ ਵਰੇ ਲੋਕ ਸੀ, ਉਹਨਾਂ ਨੂੰ ਦੇ ਨਾਲ ਅਸ਼ਲੀਲ ਚੈਟ ਕਰਦੇ ਨੇ, ਫਿਰ ਫੋਟੋਆਂ ਦਿਖਾ ਕੇ ਬਲੈਕਮੇਲ ਤੱਕ ਕੀਤਾ ਜਾਂਦਾ ਹੈ। ਮੋਹਾਲੀ ਸਾਈਬਰ ਪੁਲਿਸ ਦੁਆਰਾ ਪਕੜੇ ਗਏ ਇਹਨਾਂ ਵਿਦੇਸ਼ੀ ਠੱਗਾਂ ਦੇ ਗਰੋਹ ਦਾ ਦੀ ਜਿਹੜੀ ਮੁੱਢਲੀ ਜਾਂਚ ਹੋਈ, ਉਸ ਦੇ ਵਿੱਚ ਕਈ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਜਾਂਚ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਇਹ ਗਰੋਹ ਭਾਰਤ ਦੇ ਵੱਖ-ਵੱਖ ਰਾਜਾਂ ਦੇ ਵਿੱਚ ਨਾਗਰਿਕਾਂ ਦੇ ਤੌਰ ਤੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਚਲਾਇਆ ਜਾਂਦਾ ਸੀ ਤੇ ਵੱਖੋ ਵੱਖਰੇ ਭਾਰਤੀ ਨਾਗਰਿਕਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ ਔਰ ਖੁਦ ਇਸ ਦੇ ਵਿੱਚ ਵਿਦੇਸ਼ੀ ਨਾਗਰਿਕ ਆਪਣੇ ਆਪ ਨੂੰ ਦੱਸ ਕੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ ਕਈ ਤਰ੍ਹਾਂ ਦੇ ਫਰਜ਼ੀ ਖਾਤੇ ਬਣਾ ਲਏ ਜਾਂਦੇ ਸਨ। ਕੋਈ ਤਸਵੀਰਾਂ ਵੀ ਪੁਲਿਸ ਦੇ ਵੱਲੋਂ ਜਾਰੀ ਕੀਤੀਆਂ ਗਈਆਂ ਨੇ। ਇੰਸਟਾਗ੍ਰਾਮ ਪੇਜ ਜਾਂ ਫੇਸਬੁੱਕ ਦੇ ਉੱਤੇ ਪ੍ਰੋਫਾਈਲ ਬਣਾ ਕੇ ਵੰਨ ਸਵੰਨੀਆਂ ਤਸਵੀਰਾਂ ਨਸ਼ਰ ਕੀਤੀਆਂ ਗਈਆਂ ਇਹਨਾਂ ਵੱਲੋਂ। ਉਹਨਾਂ ਤਸਵੀਰਾਂ ਨੂੰ ਦੇਖ ਕੇ ਕੁਝ ਲੋਕ ਜਿਹੜੇ ਨੇ ਉਹ ਉਹਨਾਂ ਦੇ ਨੈਟਵਰਕ ਦੇ ਵਿੱਚ, ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਸੀ। ਫਿਰ ਉਸ ਤੋਂ ਬਾਅਦ ਪੈਸਾ ਦੇ ਕੇ ਖਹਿੜਾ ਛੁੱਟਦਾ ਸੀ। ਪੁਲਿਸ ਨੇ ਜਿਹੜਾ ਸਮਾਨ ਜ਼ਬਤ ਕੀਤਾ, ਉਸ ਵਿੱਚ ਕੀ ਕੀ ਸ਼ਾਮਲ ਹੈ? ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਉਨਾਸੀ ਤਾਂ ਸਮਾਰਟਫੋਨ ਉਹਨਾਂ ਤੋਂ ਬਰਾਮਦ ਕੀਤੇ ਗਏ ਨੇ, ਇੱਕ ਘੱਟ ਅੱਸੀ, ਯਾਨੀ ਕਿ ਅੱਸੀ ਫੋਨ ਇੱਕੋ ਥਾਂ ਤੋਂ ਜਿਹੜੇ ਫਰਜ਼ੀ ਕਾਲ ਸੈਂਟਰ ਤੋਂ ਚਲਾਏ ਜਾ ਰਹੇ ਸੀ ਤੇ ਕਿੰਨੇ ਲੋਕ ਇਹਨਾਂ ਫੋਨਾਂ ਦੀ ਵਰਤੋਂ ਕਰਦੇ ਹੋਣਗੇ। ਦੋ ਲੈਪਟਾਪ ਤੇ ਦੋ ਮੈਕਬੁੱਕ ਨੇ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਨੇ। ਨੜਿਨਵੇਂ ਭਾਰਤੀ ਤੇ ਵਿਦੇਸ਼ੀ ਸਿਮ ਕਾਰਡ ਆ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਨੇ। ਇਕੱਤੀ ਫਰਜ਼ ਫਰਜ਼ੀ ਬੈਂਕ ਖਾਤੇ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। Mohali ssp harmandeep hans ਨੇ ਪ੍ਰੈਸ ਕਾਨਫਰੰਸ ਕਰਦਿਆਂ ਜਾਣਕਾਰੀ ਸਾਂਝੀ ਕੀਤੀ ਹੈ। ਕਈ ਰਾਜਾਂ ਦੇ ਵਿੱਚ ਇਹਨਾਂ ਦਾ ਨੈਟਵਰਕ ਫੈਲਿਆ ਹੋਇਆ ਸੀ। ਐਸਐਸਪੀ Mohali harmandeep hans ਨੇ ਦੱਸਿਆ ਕਿ ਜਾਂਚ ਦੇ ਵਿੱਚ ਕਈ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਈਆਂ ਨੇ ਔਰ ਇਹ ਵੀ ਪਤਾ ਲੱਗਿਆ ਕਿ ਅੰਤਰਰਾਸ਼ਟਰੀ ਪੱਧਰ ਤੇ ਇਹ ਸਾਈਬਰ ਠੱਗ ਆ ਜਿਹੜੇ ਆਪਣਾ ਗਰੋਹ ਚਲਾ ਰਹੇ ਸੀ ਤੇ ਦੇਸ਼ ਦੇ ਵਿੱਚ ਵੱਡੇ ਪੈਮਾਨੇ ਦੇ ਉੱਤੇ ਲੋਕਾਂ ਨੂੰ ਹੁਣ ਤੱਕ ਇਹ ਸ਼ਿਕਾਰ ਬਣਾ ਚੁੱਕੇ ਨੇ। ਇਹਨਾਂ ਦਾ ਨੈਟਵਰਕ ਦੇਸ਼ ਦੇ ਕਈ ਰਾਜਾਂ ਵਿੱਚ ਫੈਲਿਆ ਹੋਇਆ ਸੀ ਔਰ ਪੂਰੀ ਤਰ੍ਹਾਂ ਇੱਕ ਸੰਗਠਿਤ ਤਰੀਕੇ ਦੇ ਨਾਲ, ਇੱਕ ਆਰਗੇਨਾਈਜ਼ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ ਸੀ। ਉਹਨਾਂ ਨੇ ਵੀ ਦੱਸਿਆ ਕਿ ਤਿੰਨ ਸੌ ਪੰਜਾਹ ਤੋਂ ਜ਼ਿਆਦਾ ਭਾਰਤੀ ਨਾਗਰਿਕਾਂ ਦੇ ਨਾਲ ਹੁਣ ਤੱਕ ਠੱਗੀ ਵੱਜੀ ਹੈ, ਜਿਸ ਦੀ ਪੁਸ਼ਟੀ ਹੋਈ ਹੈ ਔਰ ਮੁਲਜ਼ਮਾਂ ਨੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਉਸ ਦੇ ਜ਼ਰੀਏ ਹੀ ਦੋਸਤੀ ਕਰਕੇ ਮਹਿੰਗੇ ਵਿਦੇਸ਼ੀ ਗਿਫਟ ਤੇ ਡਾਲਰ ਭੇਜਣ ਦਾ ਲਾਲਚ ਦਿੱਤਾ। ਫਿਰ ਕਸਟਮ ਡਿਊਟੀ ਤੇ ਟੈਕਸ ਤੇ ਹੋਰ ਦਸਤਾਵੇਜ਼ਾਂ ਦੇ ਨਾਂ ਦੇ ਉੱਤੇ ਰਕਮ ਵਸੂਲ ਲੈਂਦੇ ਸੀ ਤੇ ਬਾਅਦ ਵਿੱਚ ਜਦੋਂ ਪਤਾ ਲੱਗਦਾ ਸੀ ਲੋਕਾਂ ਨੂੰ, ਉਦੋਂ ਤੱਕ ਕਾਫੀ ਦੇਰੀ ਹੋ ਜਾਂਦੀ ਸੀ। ਹਰ ਪੀੜਤ ਤੋਂ ਤੀਹ ਹਜ਼ਾਰ ਰੁਪਏ ਤੋਂ ਲੈ ਕੇ ਤਿੰਨ ਲੱਖ ਰੁਪਏ ਤੱਕ ਇਹਨਾਂ ਨੇ ਇਸ ਤਰ੍ਹਾਂ ਠੱਗੇ ਨੇ ਤੇ ਕੁੱਲ ਰਕਮ ਬਣ ਗਈ ਠੱਗੀ ਦੀ ਪੰਦਰਾਂ ਕਰੋੜ। ਕੁਝ ਮਾਮਲਿਆਂ ਦੇ ਵਿੱਚ ਰਾਸ਼ੀ ਜ਼ਿਆਦਾ ਵੀ ਪਾਈ ਗਈ ਹੈ। ਖਾਸ ਕਰਕੇ ਵਿਆਹੀਆਂ ਹੋਈਆਂ ਬੀਬੀਆਂ ਤੇ ਮਰਦ ਨੇ ਜਿਹੜੇ, ਉਹ ਇਸ ਠੱਗੀ ਦਾ ਸ਼ਿਕਾਰ ਬਣੇ ਨੇ। ਉਹ ਛੇਤੀ ਨਿਸ਼ਾਨਾ ਇਸ ਕਰਕੇ ਬਣ ਜਾਂਦੇ ਸੀ, ਇਹਨਾਂ ਦੇ ਗਰੋਹ ਜਿਸ ਢੰਗ ਨਾਲ ਕੰਮ ਕਰਦਾ ਸੀ ਕਿ ਉਹਨਾਂ ਨੂੰ ਫਿਰ ਉਹ ਤਸਵੀਰਾਂ ਦਿਖਾ ਕੇ ਬਲੈਕਮੇਲ ਕੀਤਾ ਜਾਂਦਾ ਸੀ ਕਿ ਇਹ ਤਸਵੀਰਾਂ ਅਸੀਂ ਜਦੋਂ ਨਸ਼ਰ ਕਰ ਦਿਆਂਗੇ ਤਾਂ ਫਿਰ ਜਿਹੜੇ ਲੋਕ ਉਸ ਨੈਟਵਰਕ ਦੇ ਵਿੱਚ ਸ਼ਾਮਲ ਹੋ ਜਾਂਦੇ ਸੀ, ਉਹਨਾਂ ਨੂੰ ਡਰ ਹੁੰਦਾ ਸੀ। ਉਸ ਡਰ ਦੇ ਵਿੱਚੋਂ ਫਿਰ ਉਹਨਾਂ ਨੂੰ ਪੈਸੇ ਵੀ ਦੇਣੇ ਪੈਂਦੇ ਸੀ। ਇਹ ਸਾਰੀ ਚੈਟ ਤੇ ਫੋਟੋਆਂ ਵਾਇਰਲ ਕਰਕੇ ਧਮਕੀ ਦੇ ਕੇ ਬਲੈਕਮੇਲ ਤੱਕ ਕੀਤਾ ਜਾਂਦਾ ਸੀ। ਹੁਣ ਇਹ ਫਰਜ਼ੀ ਕਾਲ ਸੈਂਟਰ ਜਿਹੜਾ ਚਲਾਇਆ ਜਾ ਰਿਹਾ ਸੀ, ਇਹ ਗੌਤਮ ਬੁੱਧ ਨਗਰ ਯੂਪੀ ਦੇ ਵਿੱਚ ਕਿਰਾਏ ਦੇ ਮਕਾਨ ਤੇ ਚਲਾਇਆ ਜਾ ਰਿਹਾ ਸੀ ਇੱਕ ਸੈਂਟਰ ਉੱਥੇ, ਔਰ ਦੇਸ਼ ਭਰ ਦੇ ਵਿੱਚ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ। Mohali ਪੁਲਿਸ ਦੀ ਇਹ ਅਪੀਲ ਵੀ ਕੀਤੀ ਗਈ ਹੈ ਕਿ ਅਣਜਾਣ ਵਿਦੇਸ਼ੀ ਪ੍ਰੋਫਾਈਲਾਂ ਨੇ, ਉਸ ਦੇ ਉੱਤੇ ਦੋਸਤੀ ਨਾ ਕਰੋ, ਫੇਸਬੁੱਕ ਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਨਾਲ ਦੋਸਤੀ ਨਾ ਕਰੋ, ਔਰ ਕਿਸੇ ਵੀ ਗਿਫਟ ਜਾਂ ਡਾਲਰ ਦੇ ਲਾਲਚ ਦੇ ਵਿੱਚ ਜੇਕਰ ਪੈਸੇ ਭੇਜਣ ਨੂੰ ਤੁਹਾਨੂੰ ਕੋਈ ਕਹਿੰਦਾ ਹੈ, ਉਹਨੂੰ ਵੀ ਇਗਨੋਰ ਕਰੋ, ਉਹ ਵੀ ਤੁਹਾਨੂੰ ਅਵੋਇਡ ਕਰਨਾ ਚਾਹੀਦਾ ਹੈ। ਕਿਸੇ ਵੀ ਸ਼ੱਕੀ ਗਤੀਵਿਧੀ ਦੀ ਸੂਚਨਾ ਤੁਰੰਤ ਸਾਈਬਰ ਕ੍ਰਾਈਮ ਥਾਣਾ Mohali ਨੂੰ ਦਿੱਤੀ ਜਾਣੀ ਚਾਹੀਦੀ ਹੈ। ਤੇ Mohali ਪੁਲਿਸ ਦੇ ਹੱਥ ਹੀ ਇਹ ਸੱਤ ਜਿਹੜੇ ਨਾਈਜੀਰੀਅਨ ਆ ਜਿਹੜੇ ਕਾਬੂ ਆਏ ਨੇ, ਫੜੇ ਗਏ ਨੇ। ਇਹ ਪੰਜਾਬ ਦੇ ਵਿੱਚ, ਯੂਪੀ ਵਿੱਚ, ਹੋਰ ਕਿਹੜੇ-ਕਿਹੜੇ ਰਾਜਾਂ ਵਿੱਚ ਜਾ ਕੇ ਨੈਟਵਰਕ ਚਲਾਉਂਦੇ ਸੀ ਇੱਕ ਥਾਂ ਬੈਠ ਕੇ, ਇਹ ਸਾਰੀਆਂ ਗੱਲਾਂ ਅਗਲੀ ਪੜਤਾਲ ਦੇ ਵਿੱਚ ਵੀ ਸਾਹਮਣੇ ਆਉਣਗੀਆਂ ਕਿ ਹੋਰ ਕੀ ਕੀ ਇਹਨਾਂ ਦੇ ਕੋਲੋਂ ਲੱਭਦਾ, ਕੀ ਕੀ ਮਿਲਦਾ। ਫਿਲਹਾਲ ਮੁੱਢਲੀ ਪੜਤਾਲ ਕਰਨ ਤੋਂ ਬਾਅਦ ਐਸਐਸਪੀ Mohali ਨੇ ਜਾਣਕਾਰੀ ਸਾਂਝੀ ਕੀਤੀ ਹੈ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।